ਦਾ ਸਮਾਜ ਇੰਨਾ ਜ਼ਿਆਦਾ ਸਹਿਣਸ਼ੀਲਤਾ ਤੋਂ ਪਰੇ ਚਲਿਆ ਗਿਆ ਏ ਨਾ, ਅੱਜ ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਨੂੰ ਬਸ ਚੰਗਾ ਕਹੋ, ਸਾਡੀ ਗਲਤੀ ਕੋਈ ਨਾ ਕੱਢੇ। ਉਹ ਪ੍ਰਚਾਰਕ ਸਾਨੂੰ ਬਿਲਕੁਲ ਪਸੰਦ ਨਹੀਂ ਆਉਂਦੇ ਜਿਹੜੇ ਕਹਿਣ ਕਿ ਭਾਈ ਕਮਾਈ ਕਰਨੀ ਪੈਣੀ ਜੇ। ਜਿਹੜੇ ਕਹਿਣ ਨਹੀਂ, ਬਹੁਤ ਚੰਗੇ ਹੋ, ਬਹੁਤ ਸੋਹਣੇ ਹੋ, ਬੜੇ ਵਧੀਆ ਹੋ, ਦੇਖੋ ਦੂਰ ਦੁਰਾਡੇ ਬਹੁਤ ਰੰਗ ਮਾਣਿਆ। ਪਰ ਤੁਸੀਂ ਆਪ ਹਿਸਾਬ ਲਾਓ ਭਾਈ, ਚਿੜੀਆ ਘਰ ਜਾਣਾ ਤੇ ਗੁਰਦੁਆਰਾ ਸਾਹਿਬ ਜਾਣਾ ਅੰਤਰ ਹੁੰਦਾ। ਰੌਲਾ ਰੱਪਾ ਚਿੜੀਆ ਘਰ 'ਚ ਪਾਈਦਾ, ਗੁਰੂਦੁਆਰੇ ਨਹੀਂ ਪਾਈਦਾ। ਇਹ ਕਰੋਗੇ ਤੇ ਭਲਾ ਹੋਏਗਾ। ਖਾਸ ਕਰਕੇ ਮਾਵਾਂ ਨੂੰ ਬੇਨਤੀ ਏ, ਪਿਤਾ ਨੂੰ ਵੀ ਬੇਨਤੀ ਏ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਇਹ ਦਾਤ ਬਖਸ਼ੀ ਏ, ਇਹ ਪਰਵਰਿਸ਼ ਮਹਾਰਾਜ ਜੀ ਨੇ ਆਪ ਜੀ ਨੂੰ ਕਰਨ ਨੂੰ ਦਿੱਤੀ ਏ।